ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ 'ਚ। ਅੱਜ ਆਪਾਂ ਫੁੱਲ ਗੋਭੀ ਦੀ ਸਬਜ਼ੀ ਬਣਾਉਣ ਲੱਗੇ ਹਾਂ। ਉਹਦੇ ਲਈ ਆਪਾਂ ਪਿਆਜ਼, ਅਦਰਕ, ਲਸਣ, ਆਲੂ ਤੇ ਗੋਭੀ ਦੇ ਫੁੱਲ ਲਏ ਆ। ਗੋਭੀ ਦੇ ਫੁੱਲ ਆਪਾਂ ਅਲੱਗ ਕਰ ਲੈਣੇ ਆ। ਇਹਦੀਆਂ ਡੰਡੀਆਂ ਆਪਾਂ ਲਾਹ ਦੇਣੀਆਂ। ਗੰਢਲ ਆਪਾਂ ਬਾਹਰ ਕੱਢਤੇ ਆ, ਗੰਢਲ ਨਹੀਂ ਆਪਾਂ ਪਾਏਗੇ। ਤੁਹਾਡੀ ਮਰਜ਼ੀ ਹੈ, ਤੁਸੀਂ ਪਾ ਵੀ ਸਕਦੇ ਆ। ਉਸ ਤੋਂ ਬਾਅਦ ਆਪਾਂ ਪਿਆਜ਼ ਛਿੱਲ ਲਏ। ਉਸ ਤੋਂ ਬਾਅਦ ਅਦਰਕ, ਆਪਾਂ ਆਲੂ ਵੀ ਛਿੱਲ ਕੇ ਰੱਖ ਲਏ। ਹੁਣ ਆਪਾਂ ਇਹਨਾਂ ਸਾਰੀਆਂ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲੈਣਾ, ਉਸ ਤੋਂ ਬਾਅਦ ਆਪਾਂ ਚੀਰਾਂਗੇ। ਮੈਂ ਗੋਭੀ ਦੇ ਫੁੱਲ ਚੰਗੀ ਤਰ੍ਹਾਂ ਦੇਖ ਲਏ ਵੀ ਇਹਨਾਂ 'ਚੋਂ ਸੁੰਡ ਵਗੈਰਾ ਨਾ ਹੋਣ। ਇਕੱਲੇ ਇਕੱਲੇ ਆਪਾਂ ਫੁੱਲ ਅਲੱਗ ਕਰ ਲਏ ਆ, ਜਿੱਥੋਂ ਖਰਾਬ ਆਪਾਂ ਸਾਫ਼ ਕਰਤੀ ਆ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲੈਣਾ ਸਾਰਿਆਂ ਨੂੰ। ਕੋਈ ਵੀ ਸਬਜ਼ੀ ਬਣਾਉਣੀ ਆ, ਪਹਿਲਾਂ ਧੋ ਕੇ ਉਸ ਤੋਂ ਬਾਅਦ ਕੱਟੀ ਕੱਟਣੀ ਆ ਆਪਾਂ।
ਆਲੂ ਤੁਸੀਂ ਮੀਡੀਅਮ ਸਾਈਜ਼ ਦੇ ਕੱਟ ਲਓ। ਉਸ ਤੋਂ ਬਾਅਦ ਮੈਂ ਕੁਛ ਕੁ ਡੰਡੀਆਂ ਰੱਖੀਆਂ ਸੀਗੀਆਂ ਲਵੀਆਂ ਜਿਹੀਆਂ, ਉਹ ਮੈਂ ਬਰੀਕ ਸਾਈਜ਼ ਦੀਆਂ ਕੱਟ ਲਈਆਂ। ਉਸ ਤੋਂ ਬਾਅਦ ਗੋਭੀ ਦੇ ਫੁੱਲ ਛੋਟੇ ਕਰ ਲੈਣੇ ਆਪਾਂ। ਉਸ ਤੋਂ ਬਾਅਦ ਆਪਾਂ ਪਿਆਜ਼ ਕੱਟਣੇ ਆ। ਤੁਸੀਂ ਬਰੀਕ ਜਾਂ ਮੋਟੇ ਆਪਦੇ ਸਾਈਜ਼ ਦੇ ਕੱਟ ਸਕਦੇ ਹੋ, ਉਹ ਤੁਹਾਡੀ ਆਪਦੀ ਚੁਆਇਸ ਆ। ਅਦਰਕ ਨੂੰ ਵੀ ਆਪਾਂ ਬਰੀਕ ਚੌਪ ਕਰ ਲੈਣਾ।
ਉਸ ਤੋਂ ਬਾਅਦ ਲਸਣ, ਇਹ ਮੈਂ ਬਰੀਕ ਤਾਂ ਚੌਪ ਕੀਤਾ, ਕਈ ਵਾਰੀ ਬੱਚੇ ਜ਼ਿਆਦਾ ਮੋਟਾ ਅਦਰਕ ਲਸਣ ਖਾਣਾ ਪਸੰਦ ਨਹੀਂ ਕਰਦੇ। ਉਸ ਤੋਂ ਬਾਅਦ ਆਪਾਂ ਤੇਲ ਪਾ ਲਿਆ ਕੜਾਹੀ 'ਚ। ਤੁਸੀਂ ਸਰ੍ਹੋਂ ਦਾ ਤੇਲ ਵੀ ਵਰਤ ਸਕਦੇ ਆ, ਮੈਂ ਇੱਥੇ ਰਿਫਾਇੰਡ ਤੇਲ ਵਰਤਿਆ, ਮੇਰੇ ਕੋਲ ਸਰ੍ਹੋਂ ਦਾ ਤੇਲ ਹੈ ਨਹੀਂ ਸੀ। ਉਸ ਤੋਂ ਬਾਅਦ ਆਪਾਂ ਜੀਰਾ ਪਾ ਲਿਆ। ਕੜਾਹੀ ਮੈਂ ਇੱਥੇ ਲੋਹੇ ਦੀ ਵਰਤੀ ਆ, ਤੁਸੀਂ ਵੀ ਕੋਸ਼ਿਸ਼ ਕਰਿਆ ਕਰੋ ਲੋਹੇ ਦੀ ਕੜਾਹੀ ਵਿੱਚ ਸਬਜ਼ੀ ਬਣਾਈ ਜਾਵੇ ਤਾਂ ਜੋ ਆਪਾਂ ਨੂੰ ਆਇਰਨ ਮਿਲ ਸਕੇ। ਇਹ ਆਪਣੀ ਸਿਹਤ ਲਈ ਬਹੁਤ ਚੰਗੀ ਆ ਹੁੰਦਾ ਆਇਰਨ, ਇਸ ਲਈ ਮੈਂ ਲੋਹੇ ਦੀ ਕੜਾਹੀ 'ਚ ਸਬਜ਼ੀ ਬਣਾਉਂਦੀ ਹਾਂ। ਉਸ ਤੋਂ ਬਾਅਦ ਆਪਾਂ ਅਦਰਕ ਲਸਣ ਭੁੰਨ ਲੈਣਾ। ਮੇਰੀ ਕੋਸ਼ਿਸ਼ ਹੁੰਦੀ ਆ ਵੀ ਵਧੀਆ ਹੈਲਥੀ ਖਾਣਾ ਬਣਾਇਆ ਜਾਵੇ ਤਾਂ ਜੋ ਪਰਿਵਾਰ ਦੇ ਜੀਆਂ ਦੀ ਸਿਹਤ ਵਧੀਆ ਰਹੇ। ਇਸ ਲਈ ਮੈਂ ਮਸਾਲੇ ਵੀ ਇੱਥੇ ਘੱਟ ਵਰਤਦੀ ਹਾਂ, ਜ਼ਿਆਦਾ ਮਸਾਲੇ ਸਿਹਤ ਲਈ ਚੰਗੇ ਨਹੀਂ ਹੁੰਦੇ, ਕਦੇ ਕਦਾਈ ਠੀਕ ਆ। ਜੇ ਆਪਾਂ ਡੇਲੀ ਰੂਟੀਨ 'ਚ ਸਬਜ਼ੀ ਬਣਾਉਣੀ ਆ ਤਾਂ ਕੋਸ਼ਿਸ਼ ਕਰੋ ਘੱਟ ਤੋਂ ਘੱਟ ਮਸਾਲੇ ਵਰਤੇ ਜਾਣ। ਗੰਢੇ ਆਪਾਂ ਹਲਕੇ ਜਿਹੇ ਭੁੰਨ ਲੈਣੇ ਆ। ਉਸ ਤੋਂ ਬਾਅਦ ਆਪਾਂ ਨਮਕ ਪਾ ਲੈਣਾ। ਮੈਂ ਨਮਕ ਦੋ ਚਮਚ ਪਾਇਆ ਤਾਂ ਜੋ ਗੋਭੀ ਦੇ ਫੁੱਲ ਕਰਾਰੇ ਬਣਨ। ਨਹੀਂ, ਗੋਭੀ ਦੇ ਫੁੱਲ 'ਚ ਜਦੋਂ ਆਪਾਂ ਲੂਣ ਮਿਰਚ ਘੱਟ ਪਾਉਂਦੇ ਹਾਂ, ਉਹ ਸਵਾਦ ਨਹੀਂ ਲੱਗਦੇ। ਨਾਲ ਮੈਂ ਲਾਲ ਮਿਰਚ ਪਾਈ ਹੈ ਡੇਢ ਚਮਚ। ਉਸ ਤੋਂ ਬਾਅਦ ਹਲਦੀ ਦੋ ਚਮਚ। ਉਸ ਤੋਂ ਬਾਅਦ ਗਰਮ ਮਸਾਲਾ, ਗਰਮ ਮਸਾਲਾ ਮੈਂ ਅੱਧੇ ਅੱਧਾ ਚਮਚ ਪਾਇਆ। ਉਸ ਤੋਂ ਬਾਅਦ ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾ ਲਿਆ ਮਸਾਲਿਆਂ ਨੂੰ। ਫਿਰ ਥੋੜ੍ਹਾ ਜਿਹਾ ਆਪਾਂ ਪਾਣੀ ਪਾ ਕੇ ਚੰਗੀ ਤਰ੍ਹਾਂ ਭੁੰਨ ਲੈਣਾ ਮਸਾਲੇ ਤਾਂ ਜੋ ਕੱਚੇ ਨਾ ਰਹਿ ਜਾਣ। ਫਿਰ ਆਪਾਂ ਥੋੜ੍ਹੇ ਥੋੜ੍ਹੇ ਕਰਕੇ ਗੋਭੀ ਦੇ ਫੁੱਲ ਸਾਰੀ ਸਬਜ਼ੀ ਵਿੱਚ ਪਾ ਦੇਣੀ ਆ, ਆਲੂ।
ਬਾਕੀ ਬਚਿਆ ਪਾਣੀ ਵੀ ਮੈਂ ਵਿੱਚ ਪਾਤਾ। ਹੁਣ ਇਸ ਨੂੰ ਉੱਪਰੋਂ ਢੱਕਣ ਨਾਲ ਢੱਕਤਾ। ਕੁਛ ਟਾਈਮ ਲਈ ਇਸ ਨੂੰ ਇਸ ਤਰ੍ਹਾਂ ਹੀ ਪਿਆ ਰਹਿਣ ਦਿਓ। ਇਹਨੂੰ ਮੀਡੀਅਮ ਫਲੇਮ 'ਤੇ ਰੱਖੋ, ਜ਼ਿਆਦਾ ਅੱਗ ਨਾ ਰੱਖੋ। ਫਿਰ ਆਪਾਂ ਕੁਛ ਟਾਈਮ ਬਾਅਦ, ਪੰਜ ਮਿੰਟ ਬਾਅਦ ਆਪਾਂ ਚੈੱਕ ਕੀਤਾ, ਆਪਣੀ ਸਬਜ਼ੀ ਹਾਫ ਫਰਾਈ ਹੋ ਚੁੱਕੀ ਆ। ਇਹਨੂੰ ਚੰਗੀ ਤਰ੍ਹਾਂ ਹਿਲਾ ਦਿਓ, ਮਿਕਸ ਕਰ ਲਓ ਤਾਂ ਜੋ ਲੂਣ ਮਿਰਚ ਚੰਗੀ ਤਰ੍ਹਾਂ ਮਿਕਸ ਹੋ ਸਕੇ ਗੋਭੀ ਦੇ ਫੁੱਲਾਂ 'ਚ। ਉਸ ਤੋਂ ਬਾਅਦ ਇਹਨੂੰ ਆਪਾਂ ਫਿਰ ਢੱਕਤਾ ਕੁਛ ਟਾਈਮ ਲਈ। ਫਿਰ ਆਪਾਂ ਦੁਬਾਰਾ ਚੈੱਕ ਕਰਨਾ ਦੋ ਤਿੰਨ ਮਿੰਟ ਬਾਅਦ। ਹਲਕਾ ਜਿਹਾ ਸੇਕ ਲਵਾ ਲਿਆ ਆਪਾਂ ਇਹਨਾਂ ਨੂੰ। ਸਬਜ਼ੀ ਆਪਣੀ ਤਕਰੀਬਨ ਬਣ ਚੁੱਕੀ ਆ। ਜੇ ਤੁਹਾਨੂੰ ਸਾਡੀ ਰੈਸਪੀ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਸਾਡੀ ਵੀਡੀਓ ਨੂੰ ਲਾਈਕ ਕਰ ਦਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।